ਸੁਬਾਹ ਪਹੁੰਚ ਗਿਆ ਖੇਤ, ਦੇਖੋ ਧੁੰਦ ਪੂਰੀ, ਹੁਣ ਧੁੰਦ ਹੋਣ ਲੱਗ ਗਈ ਸੁਬਾਹ ਹੁੰਦੇ ਹਾਂ ਤੜਕੇ ਤੜਕੇ ਖੇਤਾਂ ਦੇ ਵਿੱਚ। ਤੇ ਹੁਣ ਆਪਾਂ ਕਰਦੇ ਹਾਂ ਚੌਲਾਂ ਝੋਨੇ 'ਤੇ ਗੱਲ। ਝੋਨੇ 'ਤੇ ਕੀ ਆਪਾਂ ਇੱਕ ਟਰਾਇਲ ਕਰਕੇ ਦੇਖਿਆ ਸੀ ਅੱਗੇ 2-3 ਸਾਲ ਹੋ ਗਏ। ਇੱਕ ਤਾਂ ਡੋਡੀ ਤੋਂ ਜਿਹੜੀ ਆਪਣੀ ਹਲਦੀ ਰੋਗ ਪਿਆ, ਦੂਸਰਾ ਉਹਨੇ ਬੌਣੇ, ਤਾਂ ਕਹਿੰਦੇ ਬੌਣੇ ਰੋਗ ਨੂੰ ਤਾਂ ਬੱਲੀ ਨਹੀਂ ਹੁੰਦੀ ਆ। ਦੇਖੋ ਥੋੜ੍ਹੀ ਬਹੁਤੀ ਮੈਂ ਮੰਨਦਾ ਬਹੁਤ ਥੋੜ੍ਹੇ ਛੋਟੇ ਵਾਲੇ ਰਹਿ ਜਾਂਦੇ, ਨਹੀਂ ਆਉਂਦੀ, ਪਰ ਵਿੱਚ ਆਉਂਦੀ ਹੈ। ਆਹ ਦੇਖ, ਆਹ ਦੇਖੋ ਵੀ ਆਈ ਵੀ ਹੈ, ਤੇ ਥੋੜ੍ਹੀ ਆਈ ਹੋਈ ਆ ਪਰ ਬੱਲੀ ਆਈ ਆ। ਇਹ ਆਹ ਦੇਖੋ, ਇਹਦਾ ਹੁਣ ਜਿਹੜਾ ਮੈਂ ਇਹਦਾ ਤਜਰਬਾ ਕੀਤਾ ਵੀ ਇਹ ਬੌਣੇ ਰੋਗ 'ਤੇ ਜਿਹੜੀ ਬੱਲੀ ਆ ਕਿਵੇਂ ਆ ਗਈ। ਮੈਂ ਪਿਛਲੇ ਸਾਲ ਵੀ ਅਸੀਂ ਦੇਖਿਆ ਸੀਗਾ ਕਰਕੇ। ਇਹਦਾ ਦੋਨਾਂ ਦਾ ਹੱਲ ਬਾਕੀ ਡੋਡੀ ਆਪਣੇ ਬਹੁਤ ਘੱਟ ਆ, ਦੇਖ ਸਕਦੇ ਹੋ ਕਿਤੇ ਵੀ ਤੁਹਾਨੂੰ ਦਿਖਾਈ ਜਾਂਦੀ ਕਿਤੇ ਜਿਹੜੀ ਕਿ ਹੋਊਗੀ ਇੱਕ ਅੱਧੇ ਬੂਝੇ ਨੂੰ, ਐਂ ਨਹੀਂ ਵੀ ਦੱਗੀਆਂ ਦੇ ਵਿੱਚ। ਤੇ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਨਿਗਾਹ ਮਾਰ ਕੇ। ਮੈਂ ਤੁਹਾਨੂੰ ਟਕਾ ਹੌਲੀ ਹੌਲੀ ਦਿਖਾ ਦਿੰਦਾ, ਕਿਤੇ ਵੀ ਡੋਡੀ ਦੀ ਸਮੱਸਿਆ ਬਾਹਲੀ ਨਹੀਂ ਔਰ ਬੌਣੇ ਰੋਗ ਦੀ। ਇਹਦਾ ਇੱਕੋ ਹੀ ਆਪਾਂ ਹੱਲ ਕੀਤਾ, ਉਹ ਹੱਲ ਸੀਗਾ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀਗੀ, ਫਟਕੜੀ। ਉਹ ਫਟਕੜੀ ਦੋ ਵਾਰੀ ਪਾਈ ਸੀ ਝੋਨੇ 'ਚ, ਦੋਨੇ ਵਾਰੀ 2-2 ਕਿੱਲੋ ਪਾਈ ਹੈ ਕਿੱਲੇ, ਤੇ ਜਿਹਦੇ ਨਾਲ ਚੌਲਾਂ ਦੀਆਂ ਜਿਹੜੀਆਂ ਜੜ੍ਹਾਂ ਸੀਗੀਆਂ ਕਾਲੀਆਂ ਹੋਈਆਂ ਵੀ, ਉਹ ਕਾਲੀਆਂ ਵੀ ਨਹੀਂ ਹੋਈਆਂ, ਵਧੀਆ ਚਿੱਟੀਆਂ ਜੜ੍ਹਾਂ ਰਹੀਆਂ ਨੇ। ਜਦੋਂ ਜੜ੍ਹ ਚਿੱਟੀ ਰਹੂਗੀ ਤਾਂ ਉਹਦੇ ਨਾਲ ਝੋਨੇ ਦੀ ਗਰੋਥ ਬਣਦੀ ਆ, ਚੌਲਾਂ ਦੀ ਬੂਝੇ ਦੀ ਗਰੋਥ ਬਣਦੀ ਆ। ਆਪਣਾ ਜਿਹੜਾ ਬੌਣਾ ਰੋਗ ਚੌਲ ਰਹਿ ਜਾਂਦੇ ਆ, ਉਹ 'ਚ ਵੀ ਵਾਧਾ ਹੁੰਦਾ ਗਾ। ਮੂਹਰਾ ਬੂਝਾ ਹੈਗਾ ਉਹ ਬੌਣੇ ਰੋਗ ਵਾਲਾ, ਉਹ ਵਾਧਾ ਫੁੱਲਦਾ ਗਾ। ਠੀਕ ਆ, ਦੂਜਿਆਂ ਦੇ ਨਾਲ ਮੁਕਾਬਲਾ ਨਹੀਂ ਕਰ ਪਾਉਂਦਾ, ਪਰ ਫਿਰ ਵੀ ਠੀਕ ਰਹਿੰਦਾ, ਦੇਖ ਵਧੀਆ ਰਹਿੰਦਾ, ਫਿਰ ਵੀ ਇੰਨਾ ਮਾੜਾ ਨਹੀਂ ਰਹਿੰਦਾ ਜੀ। ਆਹ ਦੇਖੋ, ਇਹਨੂੰ ਬੱਲੀ ਆਈ ਹੋਈ ਆ। ਆਹ ਦੇਖ ਜੀ, ਆਹ ਦੇਖੋ ਜਮਾਂ ਬੌਣਾ ਛੋਟਾ ਜਿਹਾ, ਇਹਨੂੰ ਵੀ ਦੇਖ ਬੱਲੀ ਆ, ਦਾਣੇ ਪੱਕ ਵੀ ਚੱਲੇ। ਆਹ ਦੇਖ ਸਕਦੇ ਹੋ, ਇਹ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖ, ਇਹਦੇ ਦਾਣੇ ਪੱਕ ਵੀ ਚੱਲੇ। ਬੱਲੀ ਆਉਣ ਦਾ, ਬੱਲੀ ਆਈ ਆ, ਦਾਣੇ ਵੀ ਪਏ ਨੇ ਬੂਝਿਆਂ 'ਚ। ਇਹਦਾ ਜਿਹੜੀ ਮੇਨ ਇੱਕ ਜਿਹੜੀ ਮੈਂ ਚੀਜ਼ ਦੇਖੀ ਆ, ਉਹ ਇਹੀ ਦੇਖਿਆ ਗਾ, ਫਟਕੜੀ ਨਾਲ ਬਹੁਤ ਫਰਕ ਰਹਿੰਦਾ ਗਾ ਚੌਲਾਂ ਦਾ। ਫੰਗੀਸਾਈਡ ਦੀ ਸਪਰੇਅ ਘੱਟ ਪੈਂਦੀ ਆ। ਮੈਂ ਇੱਕ ਸਪਰੇਅ ਕਰੀ ਆ ਸਾਰੇ ਝੋਨੇ ਦੇ ਉੱਤੇ, ਝੋਨਾ ਪੱਕ ਚੱਲਿਆ, ਪੱਕਾ ਵਾਲਾ ਪੂਰਾ, ਤੇ ਹੁਣ ਕੋਈ ਅੱਗੇ ਸਪਰੇਅ ਦੀ ਲੋੜ ਨਹੀਂ। ਆਹ ਦਰਖਤਾਂ ਦੇ ਥੱਲੇ ਆ, ਇੱਥੇ ਪਾਣੀ ਬਹੁਤ ਖੜ੍ਹਦਾ ਗਾ, ਕਿਤੇ ਕੋਈ ਤੁਹਾਨੂੰ ਡੋਡੀ ਨਹੀਂ ਦਿਖਾਈ ਦਊਗੀ। ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀਗੀ ਜਿਸ ਨੂੰ ਮੈਂ ਡੋਡੀ ਦਿਖਾਈ ਆ। ਇਹ ਨਹੀਂ ਹੈਗਾ ਵੀ ਹੈ ਨਹੀਂ ਗੀ, ਹੈਗੀ ਆ, ਕਿਸੇ ਕਿਸੇ ਬੂਝੇ ਨੂੰ ਕਿਤੇ ਕਿਤੇ ਆ।
ਇੰਨੀ ਕੁ ਤਾਂ ਨਾ ਮਾਤਰ ਹਰ ਸਾਲ ਹੀ ਹੁੰਦੀ ਆ। ਇਸ ਲਈ ਮੈਂ ਇਹ ਤਜਰਬਾ ਮੇਰਾ ਕੀਤਾ, ਬਾਕੀ ਤੁਸੀਂ ਦੇ ਬਾਕੀ ਬੜਾ ਮਹਿੰਗਾ ਤਜਰਬਾ ਨਹੀਂ ਹੈਗਾ, ਠੀਕ ਆ। 20-25 ਕੁ ਰੁਪਏ ਕਿੱਲੋ ਆਪਾਂ ਨੂੰ ਮਿਲ ਜਾਂਦੀ ਹੈਗੀ ਫਟਕੜੀ। 50 ਰੁਪਈਏ ਦੀ ਇੱਕ ਵਾਰੀ ਪੈਂਦੀ ਹੈ, 50 ਦੀ ਇੱਕ ਵਾਰੀ। ਜਿੱਥੇ ਆਪਾਂ ਹਜ਼ਾਰਾਂ ਰੁਪਈਆਂ ਦੀਆਂ ਮਹਿੰਗੀਆਂ ਸਪਰੇਹਾਂ ਕਰ ਦਿੰਦੇ ਹਾਂ, ਕੀ ਆਪਾਂ 100 ਰੁਪਈਏ ਦਾ ਖਰਚਾ ਨਹੀਂ ਕਰ ਸਕਦੇ? ਆਹ ਦੇਖ, ਇਹਦੇ 'ਤੇ ਆਹ ਜਮਾਂ ਹੁਣ ਦਰੱਖਤਾਂ ਦੇ ਥੱਲੇ ਅੰਬ ਆਹ ਅਤੇ ਅੰਬ ਦੇ ਥੱਲੇ ਝੋਨਾ। ਤੁਹਾਨੂੰ ਦਿਖਾ ਦਿਓ, ਇੱਥੇ ਤੁਹਾਨੂੰ ਡੋਡੀ ਕਿਤੇ ਦਿਖਾਈ ਦਿੰਦੀ ਨਾ ਮਾਤਰ ਹੋਊਗੀ ਵੀ, ਇਹ ਨਹੀਂ ਹੈਗਾ। ਆਹ ਦੇਖ, ਇੱਥੇ ਬੋਣੇ ਰੋਗ ਆ ਜਿਹੜਾ ਬੋਣਾ ਝੋਨਾ ਗਾ। ਆਹ ਦੇਖ, ਇਹਨੂੰ ਬੱਲੀ ਆਈ ਹੋਈ ਆ ਤੇ ਦਾਣੇ ਪੀਲੇ ਪਏ ਚੱਲੇ। ਇਹ ਸਮੱਸਿਆ ਦਾ ਹੱਲ ਵੀ ਹੈਗਾ, ਇੰਨਾ ਨਹੀਂ, ਇਹ ਨਹੀਂ ਹੈਗਾ ਵੀ ਆਪਾਂ ਡਰ ਕੇ ਵੀ ਇਹਦਾ ਝੋਨਾ ਹੀ ਹੋਣੋਂ ਹਟ ਜਾਊਗਾ ਜਿਹਦਾ ਸਮੱਸਿਆ ਦਾ ਹੱਲ ਨਾ ਹੋ। ਤਾਂ ਹੱਲ ਕੱਢਣਾ ਪਊਗਾ ਆਪਾਂ ਨੂੰ, ਟਰਾਇਲ ਤਜਰਬੇ ਕਰਕੇ ਦੇਖਣੇ ਪੈਣਗੇ। ਅੱਗੇ ਵੀ ਕਿਸਾਨਾਂ ਨੇ ਯੂਨੀਵਰਸਿਟੀਆਂ 'ਤੇ ਕਰੇ ਹੋਏ ਤਜਰਬਿਆਂ ਨੂੰ ਫੇਲ ਕਰਿਆ, ਆਪਦੇ ਤਜਰਬੇ ਕਾਮਯਾਬ ਕੀਤੇ ਆ। ਬਹੁਤ ਵਾਰ ਹੋਇਆ ਗਾ। ਕਾਲੇ ਤੇਲੇ ਦੀ ਲਾ ਲਓ, ਕਾਲਾ ਤੇਲਾ ਇੱਕ ਸਾਲ ਆਇਆ ਸੀਗਾ, ਯੂਨੀਵਰਸਿਟੀਆਂ ਨੇ ਸਿਫਾਰਸ਼ ਕਰੀਆਂ, ਦਵਾਈਆਂ ਨਾਲ ਨਹੀਂ ਮਰਿਆ, ਪਰ ਕਿਸਾਨਾਂ ਨੇ ਆਪ ਆਪਦੇ ਕੰਨੀਓਂ ਟਰਾਇਲ ਕੀਤੇ DDPP ਦੇ ਔਰ ਨਾਲ ਕਲੋਰੋ ਦੇ, ਉਹਨੂੰ ਮਿੱਟੀ 'ਚ ਲਾ ਕੇ ਛੱਟਿਆ ਅਤੇ ਜਿਹਦੇ ਨਾਲ ਕਾਲਾ ਤੇਲਾ ਖਤਮ ਕਰਤਾ ਸੀ। ਕਿਸਾਨ ਦੀ ਜਿਹੜਾ ਖੇਤ ਆ ਉਹੀ ਸਭ ਤੋਂ ਵੱਡੀ ਲੈਬੋਰਟਰੀ ਆ। ਕਿਸਾਨ ਖੁਦ ਆਪਣੇ ਆਪ ਦੇ ਵਿੱਚ ਇੱਕ ਸਾਇੰਟਿਸਟ ਆ, ਇੱਕ ਵਿਗਿਆਨੀ ਆ। ਇਸ ਲਈ ਇਹ ਨਾ ਸੋਚੋ ਵੀ ਇਸ ਚੀਜ਼ ਦਾ ਹੱਲ ਹੈ ਨਹੀਂ, ਆਪਾਂ ਨੂੰ ਹੱਲ ਹੈਗਾ, ਸਸਤਾ ਹੀ ਹੱਲ ਆ, ਕਰਕੇ ਦੇਖੋ ਇੱਕ ਵਾਰ। ਇਸ ਵਾਰ ਜਿਹੜਾ ਟਾਈਮ ਲੰਘ ਗਿਆ, ਅਗਲੇ ਸਾਲ ਤੋਂ ਇੱਕ ਵਾਰੀ ਜ਼ਰੂਰ ਤਜਰਬਾ ਕਰਿਓ, ਚਾਹੇ ਥੋੜ੍ਹੇ ਵਾਹਣ 'ਤੇ ਕਰ ਲਿਓ। ਮੈਂ ਇਹ 8 ਕਿੱਲਿਆਂ 'ਤੇ ਤਜਰਬਾ ਕਰਿਆ ਸੀਗਾ, ਉਹਨਾਂ ਦੇ ਵਿੱਚ ਬੌਣੇ ਰੋਗ ਦੇ ਉੱਪਰ ਜਿਹੜੇ ਬੂਝੇ ਸੀ ਉਹਨਾਂ ਨੂੰ ਬੱਲੀ ਵੀ ਆਈ ਆ ਅਤੇ ਡੋਡੀ ਵੀ ਘੱਟ ਪਈ ਆ। ਮੇਰਾ ਇੱਦੋਂ ਗਾਹਾਂ ਇੱਕ ਖੇਤ ਆ, ਉੱਥੇ ਮੈਂ ਫਟਕੜੀ ਨਹੀਂ ਪਾਈ, ਮੇਰਾ ਟਾਈਮ ਨਹੀਂ ਲੱਗਿਆ ਜਾਣ ਦਾ, ਅਤੇ ਉੱਥੇ ਡੋਡੀ ਵੀ ਹੈਗੀ ਆ ਥੋੜ੍ਹੀ ਬਹੁਤੀ, ਅਤੇ ਜਿਹੜੇ ਬੌਣਾ ਰੋਗ ਵਾਲੇ ਬੂਟੇ ਨੇ ਉਹਨਾਂ ਨੂੰ ਬੱਲੀ ਵੀ ਨਹੀਂ ਆਈ। ਆਹ ਦੇਖੋ, ਛੋਟਾ ਜਿਹਾ ਜਮੀ ਆਹ ਦੇਖ, ਜਮਾਂ ਛੋਟਾ ਜਿਹਾ ਬੂਝਾ, ਆਹ ਦੇਖ, ਇਹਨੂੰ ਬੱਲੀ ਆਈ ਹੋਈ ਆ। ਆਹ ਦੇਖ, ਆਹ ਵੀ ਆ, ਇਹਦੇ ਦਾਣੇ ਪੱਕ ਚੱਲੇ, ਪੀਲੇ ਹੋ ਚੱਲੇ। ਇਸ ਲਈ ਇੱਕ ਵਾਰੀ ਤਜਰਬਾ ਆਪਾਂ ਨੂੰ ਤਜਰਬੇ ਕਰਨੇ ਪੈਣਗੇ। ਜੇ ਆਪਾਂ ਤਜਰਬੇ ਕਰਾਂਗੇ ਫਿਰ ਕੁਛ ਨਾ ਕੁਛ ਆਪਾਂ ਨੂੰ ਮਿਲ ਸਕਦਾ ਹੱਲ। ਹੱਥ 'ਤੇ ਹੱਥ ਧਰ ਕੇ ਬੈਠਣ ਨਾਲ ਨਹੀਂ ਹੁੰਦਾ, ਨਿਰੀਆਂ ਦਵਾਈਆਂ ਪਾਉਣ ਨਾਲ ਕੋਈ ਚੀਜ਼ ਨਹੀਂ ਮਿਲਦੀ ਵੀ ਆਪਾਂ ਦਵਾਈਆਂ ਪਾ ਦਿਆਂਗੇ ਤਾਂ ਉਹਦੇ ਨਾਲ ਹੀ ਆਪਾਂ ਨੂੰ ਕੀ ਹੱਲ ਮਿਲੂਗਾ। ਨਿਰੀਆਂ ਸਪਰੇਹਾਂ ਦੇ ਉੱਤੇ ਵੀ ਨਾ ਰਹੋ, ਥੋੜ੍ਹਾ ਬਹੁਤਾ ਆਪਦੇ ਓੜ ਪੋੜ ਆਪਾਂ ਨੂੰ ਦੇਸੀ ਕਰਨੇ ਪੈਣਗੇ।
ਇਸ ਲਈ ਮੇਰੀ ਕਿਸਾਨ ਦੋਸਤਾਂ ਨੂੰ ਬੇਨਤੀ ਆ, ਇਸ ਸਾਲ ਟਾਈਮ ਨਿਕਲ ਗਿਆ ਕੋਈ ਗੱਲ ਨਹੀਂ, ਅਗਲੇ ਸਾਲ ਤੋਂ ਕਰਕੇ ਜ਼ਰੂਰ ਦੇਖਿਓ। 2 ਕਿਲੋ ਫਟਕੜੀ ਦੋ ਵਾਰੀ ਪਾਉਣੀ ਹੈ ਰੇਹ ਖਤਮ ਹੋਣ ਤੋਂ ਬਾਅਦ। ਜਿੱਦਾਂ ਤੁਹਾਡਾ ਯੂਰੀਆ ਖਤਮ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਯੂਰੀਆ ਖਤਮ ਹੋਣ ਤੋਂ ਬਾਅਦ ਦੋ ਵਾਰੀ ਪਾਉਣੀ ਹੈ। ਯੂਰੀਆ ਖਤਮ ਹੋਣ ਤੋਂ ਸੱਤਵੇਂ ਅੱਠਵੇਂ ਦਿਨ ਪਾ ਦਿਓ ਇੱਕ ਵਾਰ, ਅਤੇ ਇੱਕ ਉਦੋਂ ਹੋਰ 10 ਦਿਨ ਰੋਕ ਕੇ ਫੇਰ ਪਾ ਦਿਓ। ਬਸ 2-2 ਕਿਲੋ ਪਾ ਦਿਓ, 4 ਕਿਲੋ ਫਟਕੜੀ ਸਾਰੀ ਪੈਂਦੀ ਹੈਗੀ। ਠੀਕ ਹੈ, ਸਾਰੀ 100 ਰੁਪਈਏ ਦੀ ਪਊਗੀ। ਪਰ ਉਹਦਾ ਜੇਕਰ ਆਪਾਂ ਨੂੰ ਰਿਜ਼ਲਟ ਮਿਲਦਾ ਤਾਂ ਕਿ 100 ਰੁਪਈਆ ਬਾਹਲਾ ਮਹਿੰਗਾ ਵੀ ਨਹੀਂ ਹੈ। ਕੋਈ ਵਿੱਚ ਨਹੀਂ ਸਿੱਟਣੀ, ਉਹ ਨੱਕੇ 'ਤੇ ਰੱਖ ਦੇਣੀ ਆ ਤੁਸੀਂ ਕਿਸੇ ਖੱਦਰ ਦੀ ਬੋਰੀ ਦੇ ਵਿੱਚ ਜਾਂ ਕੱਪੜੇ 'ਚ ਲਪੇਟ ਕੇ। ਠੀਕ ਆ ਨਾ ਕਿਸਾਨ ਦੋਸਤੋ, ਬਸ ਮੈਂ ਤੁਹਾਡੇ ਨਾਲ ਇਹੀ ਸ਼ੇਅਰ ਕਰਨੀ ਸੀ। ਧੰਨਵਾਦ, thank you, ਜਿਉਂਦੇ ਰਹੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you very much.